ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਦੀ ਕਿ ਸੋਮਵਾਰ ਨੂੰ ਹਲਕਾ ਖੰਨਾ ਦੇ ਪਿੰਡ ਭੁਮੱਦੀ ਵਿਖੇ ਪਹੁੰਚ ਕੇ ਯੂਪੀਐਸਸੀ ਪ੍ਰੀਖਿਆ ਪਾਸ ਕਰਕੇ ਆਈ ਆਈਏਐਸ ਬਣੇ ਜਸਕਰਨ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਹੈ ਤੇ ਉਹਨਾਂ ਜਸਕਰਨ ਸਿੰਘ ਨੂੰ ਨਿੱਘੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ ਤੇ ਸਿੱਖਿਆ, ਸਖਤ ਮਿਹਨਤ ਅਤੇ ਦ੍ਰਿੜ ਇਰਾਦੇ ਦੇ ਸ਼ਲਾਘਾ ਕੀਤੀ ਹੈ। ਇਸ ਮੌਕੇ ਤੇ ਉਹਨਾਂ ਨਾਲ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਸੰਧਵਾਂ ਵੀ ਮੌਜੂਦ ਸਨ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜਲਦ ਹੀ Union Public Service Commissioner U P S C ਪ੍ਰੀਖਿਆਵਾਂ ਦੇ ਚਾਹਵਾਨਾਂ ਨੂੰ ਕੋਚਿੰਗ ਦੇਣ ਲਈ ਆਧੁਨਿਕ ਸਿਖਲਾਈ ਕੇਂਦਰ ਖੋਲ੍ਹੇਗੀ, ਤਾਂ ਜੋ ਕੇਂਦਰੀ ਸੇਵਾਵਾਂ, ਖਾਸ ਕਰਕੇ ਯੂਪੀਐਸਸੀ ਦੁਆਰਾ ਆਯੋਜਿਤ ਪ੍ਰੀਖਿਆਵਾਂ ਵਿੱਚ ਸੂਬੇ ਦੇ ਉਮੀਦਵਾਰਾਂ ਦੇ ਘਟਦੇ ਅਨੁਪਾਤ ਨੂੰ ਪੂਰਾ ਕੀਤਾ ਜਾ ਸਕੇ।
ਬੇਹਿੰਮਤੇ ਨੇ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਮਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸਾਡਾ ਜਸਕਰਨ ਇਸ ਤਰ੍ਹਾਂ ਸੀਨਾ ਪਾੜ ਕੇ ਉੱਗਿਆ ਵੀ ਸਾਨੂੰ ਇਹ ਸਿਰਫ ਇਕੱਲੇ ਇਹਦੇ ਮਾਂ-ਬਾਪ ਨੂੰ ਮਾਣ ਨਹੀਂ, ਸਾਨੂੰ ਸਾਰੇ ਪੰਜਾਬੀਆਂ ਨੂੰ ਮਾਣ ਹੈ ਕਿ ਇੱਕ ਪਿੰਡ 'ਚ ਬੈਠਾ ਬੱਚਾ ਮਿਹਨਤ ਕਰਦਾ ਔਰ ਮਿਹਨਤ ਕਰਕੇ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਹੈ ਪ੍ਰੀਖਿਆ ਉਹਨੂੰ ਪਾਸ ਕਰਦਾ। ਸੋ ਬਹੁਤ ਬਹੁਤ ਵਧਾਈ, ਔਰ ਇਹਦੇ ਤੋਂ ਜਸਕਰਨ ਸਿੰਘ ਹੋਰਾਂ ਦੇ ਇਸ ਕਾਰਨਾਮੇ ਤੋਂ ਸਾਡੇ ਹੋਰ ਬੱਚੇ ਵੀ ਪ੍ਰੇਰਨਾ ਲੈਣਗੇ। ਜਿਵੇਂ ਅੱਜ ਇੱਕ ਬਿਹਾਰ ਦੇ ਬੱਚੇ ਨੇ ਇੱਕ ਮਤਲਬ ਬਹੁਤ ਵੱਡੀ ਐਗਜ਼ਾਮਪਲ ਸੈੱਟ ਕਰ ਦਿੱਤੀ, ਜਿਹੜਾ ਹੰਡਰਡ ਪਰਸੈਂਟ ਅੱਖਾਂ ਤੋਂ ਅੰਨ੍ਹਾ,
ਹੂੰ
ਉਹਦੀ ਮਾਂ ਨੇ ਉਹਨੂੰ ਬੋਲ ਕੇ ਪੜ੍ਹਾਇਆ ਤੇ ਉਹ ਬੱਚਾ ਆਈ ਏ ਐਸ ਕਲੀਅਰ ਕਰ ਗਿਆ। ਸੋ ਇੱਥੋਂ ਆਪਣੇ ਸਾਰੇ ਬੱਚਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਅਮੀਰੀ ਗਰੀਬੀ ਉਹ ਤਾਂ ਸੈਕੰਡਰੀ ਗੱਲਾਂ ਨੇ, ਅਗਰ ਤੁਸੀਂ ਮਿਹਨਤ ਕਰਦੇ ਆ ਤੇ ਪ੍ਰਮਾਤਮਾ ਮਿਹਰ ਕਰਦਾ, ਜਸਕਰਨ 'ਤੇ ਵੀ ਕੀਤੀ ਹੈ ਉਹਨਾਂ 'ਤੇ ਵੀ ਕਰ ਸਕਦਾ। ਔਰ ਆਪਣੇ ਪੰਜਾਬੀ ਬੱਚਿਆਂ ਨੂੰ ਇਹ ਚਾਹੀਦਾ ਕਿ ਆਪਾਂ ਠੀਕ ਹੈ ਬਾਹਰ ਵੀ ਜਾਣਾ ਚਾਹੀਦਾ, ਕੋਈ ਵੱਡੀ ਗੱਲ ਨਹੀਂ, ਬਾਹਰ ਉਦੋਂ ਜਾਓ ਜਦੋਂ ਤੁਸੀਂ ਆਹ ਚੀਜ਼ਾਂ ਨਹੀਂ ਕਰ ਸਕਦੇ, ਪਹਿਲਾਂ ਆਹ ਤਾਂ ਟਰਾਈ ਕਰੋ। ਜਿੰਨੀ ਸਾਡੀ ਕਰੀਮ ਹੈ ਉਹ ਬਾਹਰ ਤੁਰੀ ਜਾਂਦੀ ਹੈ। ਵੈਸੇ ਤਾਂ ਬਾਬੇ ਨਾਨਕ ਦੀ ਸਾਡੇ 'ਤੇ ਕਿਰਪਾ ਹੈ, ਉਹਨੇ ਕਿਹਾ ਵੀ ਉੱਜੜ ਜਾਓ ਜਿਹੜੇ ਚੰਗੇ ਚੰਗੇ ਆ, ਹੁਕਮ ਤਾਂ ਉਸ ਬਾਬੇ ਨਾਨਕ ਦਾ ਹੀ ਆ, ਪਰ ਉੱਥੇ ਜੇ ਉੱਥੇ ਜਾ ਕੇ ਵੀ ਆਪਾਂ ਰਾਜ ਕਰੀਏ ਨਾ, ਸਾਨੂੰ ਰਾਜ ਕਰਨ ਵਾਲੀ ਕੌਮ ਬਣਾਇਆ। ਸੋ ਆਪਾਂ ਨੂੰ ਇੱਥੇ ਵੀ ਮਿਹਨਤ ਕਰਨੀ ਚਾਹੀਦੀ, ਉੱਥੇ ਮਿਹਨਤ ਕਰਨੀ ਚਾਹੀਦੀ ਔਰ ਅੱਗੇ ਨਿਕਲਣਾ ਚਾਹੀਦਾ, ਜਿਸ ਤਰ੍ਹਾਂ ਜਸਕਰਨ ਨੇ ਇੱਕ ਵੱਡਾ ਇੱਕ ਕੀਰਤੀਮਾਨ ਸਾਬਤ ਕੀਤਾ। ਬਹੁਤ ਸਾਨੂੰ ਇਹ ਪਰਿਵਾਰ ਨੂੰ ਵਧਾਈ, ਇਸ ਨਗਰ ਨੂੰ ਵਧਾਈ, ਤੇ ਸਾਨੂੰ ਆਪਦੇ ਆਪ 'ਤੇ ਮਾਣ ਮਹਿਸੂਸ ਹੁੰਦਾ। ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਔਰ ਪਰਮਾਤਮਾ ਕਰਨ ਇਹ ਬਹੁਤ ਵਧੀਆ ਇਹਦਾ ਕਰੀਅਰ ਹੋਵੇ, ਗਰੀਬਾਂ ਦੀ, ਨਿਮਾਣਿਆਂ ਦੀ, ਨਿਤਾਣਿਆਂ ਦੀ ਇਹ ਸੇਵਾ ਕਰੇ ਤੇ ਪਰਮਾਤਮਾ ਸਾਡੇ ਸਾਰਿਆਂ ਦਾ ਨਾਮ ਉੱਚਾ ਕਰਵਾਵੇ।
ਸਰ ਸਾਹਿਬ, ਜਿਵੇਂ ਕਿ U P S I S clear ਕਰਦਾ ਹੈਗਾ, ਉਸ ਲਈ ਪੰਜਾਬ ਸਰਕਾਰ ਕੁਛ ਕੋਈ ਕੋਚਿੰਗ ਸੈਂਟਰ ਖੋਲ੍ਹਣ ਜਾ ਰਹੀ ਹੈ?
ਇਹਦੇ ਵਾਸਤੇ ਸਾਡੀ ਪਲਾਨਿੰਗ ਹੈ ਜੀ, ਕੋਚਿੰਗ ਸੈਂਟਰ ਕੋਲ ਇੱਕ ਮੈਂਟਰਸ਼ਿਪ ਪ੍ਰੋਗਰਾਮ ਬਣਾਇਆ, ਜਿਹੜੇ ਅਫਸਰ ਜ਼ਿਲ੍ਹਿਆਂ 'ਚ ਲੱਗੇ ਹੋਏ ਆ I S I P S, ਉਹ ਜਿਹੜੇ ਉਹਨਾਂ ਨੂੰ ਸਕੂਲਾਂ 'ਚ ਭੇਜਿਆ ਜਾਊਗਾ ਤਾਂ ਕਿ ਬੱਚਿਆਂ ਨੂੰ ਦੱਸ ਕੇ ਆਉਣ। ਬਹੁਤੇ ਬੱਚਿਆਂ ਨੂੰ ਆਪਾਂ ਨੂੰ ਪਤਾ ਪਤਾ ਹੀ ਨਹੀਂ ਹੈ ਵੀ ਕਰਨਾ ਕਿਵੇਂ ਹੈ, ਤਾਂ ਉਹਨਾਂ ਨੂੰ ਗਾਈਡੈਂਸ ਦੇ ਕੇ ਆਉਣ। ਔਰ ਸਾਡੇ ਬੱਚਿਆਂ ਦੇ ਦਿਮਾਗ 'ਚ ਜਿਹੜੀ ਗੱਲ ਪਾ ਦਿਓ, ਉਹ ਬੜੇ ਫਰਟਾਈਲ ਆ ਬੱਚੇ ਆਪਣੇ, ਉਹ ਉਧਰਲੇ ਪਾਸੇ ਤੁਰ ਪੈਂਦੇ ਔਰ ਕਾਮਯਾਬ ਵੀ ਹੋ ਜਾਂਦੇ। ਸੋ ਇਹ ਇਸ ਪਾਸੇ ਵੀ ਸਰਕਾਰ ਸੋਚ ਰਹੀ ਹੈ, ਸੈਂਟਰ ਖੋਲ੍ਹਣ ਦੀ ਵੀ ਸੋਚ ਰਹੀ ਹੈ।
ਜੀ, ਅ, ਜਿਵੇਂ ਕਿ ਮੈਂ ਆਈਆਰਐਸ ਬਣਿਆ ਸੀਗਾ ਤਾਂ ਸੰਧਵਾਂ ਸਾਹਿਬ ਨੇ ਆਪਣੇ ਪੰਜਾਬ ਲੈਜਿਸਲੇਟਿਵ ਅਸੈਂਬਲੀ ਸਾਨੂੰ ਬੁਲਾਇਆ ਸੀਗਾ ਤੇ ਬਹੁਤ ਸ਼ੁਭਕਾਮਨਾਵਾਂ ਦਿੱਤੀਆਂ ਸੀਗੀਆਂ। ਇਸ ਵਾਰ ਮੇਰੇ ਕੋਲ ਟਾਈਮ ਬਹੁਤ ਘੱਟ ਸੀਗਾ, ਇੱਕ ਦਿਨ ਦਾ ਹੀ ਸੀਗਾ, ਤਾਂ ਸਰ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਕੋਟਕਪੂਰੇ ਤੋਂ ਚੰਡੀਗੜ੍ਹ ਜਾਂਦੇ ਹੋਏ ਆਉਂਦੇ ਆਉਂਦੇ ਨਾ ਪਲਾਨ ਬਣਾਇਆ ਤੇ ਇਨਸਟੈਂਟ ਪਲਾਨ ਸੀਗਾ, ਤਾਂ ਕਾਫੀ ਖੁਸ਼ੀ ਹੋਈ।
ਕੀ ਕੀ ਗੱਲਬਾਤ ਹੋਈ ਹੈ ਉਹਨਾਂ ਨਾਲ ਹੁਣ?
ਜੀ, ਸਰ ਨੇ ਅ, ਕਾਫੀ ਸ਼ੁਭਕਾਮਨਾਵਾਂ ਦਿੱਤੀਆਂ। ਸਰ ਨੇ ਕਿਹਾ ਕਿ ਮੇਰੀ ਸਕਸੈਸ ਆ ਜਿਹੜੀ ਕਾਫੀ ਬੱਚਿਆਂ ਨੂੰ, ਨੌਜਵਾਨਾਂ ਨੂੰ ਉਤਸ਼ਾਹਿਤ ਕਰੂਗੀ, ਪ੍ਰੇਰਿਤ ਕਰੂਗੀ ਤੇ ਹੋਰ ਬਹੁਤ ਸਾਰੇ ਬੱਚਿਆਂ ਨੂੰ।